किस तरह ये, ये लगाएंगे और हम टोपी <laughs> दे तो भी लेंगे थैंक टॉपी तो मिल लेंगे लेंगे मिली जाएंगे शुक्रिया शुक्रिया जी थैंक यू अच्छा पंजाब से आए आप बठिंडा से आए हैं आप भे पंजाब में कभी नहीं बिल्कुल बिल्कुल पूरे अच्छा हरमनदेव साहब ने देखा अच्छा तो वो वो गे गे। मेरा नंबर को हमेशा बागड़ा एग्रीकल्चर में गोविंद से आए हो क्या मैं सांगला किन्नौर क्षेत्र ਦਾ ਸਭ ਤੋਂ ਵੱਡਾ ਤੇ ਦਾਰਸ਼ਨਿਕ ਪਿੰਡ ਹੈ ਇਹ ਪਿੰਡ ਪਹਾੜੀ ਦੀ ਢਲਾਨ ਤੇ ਵਸਿਆ ਹੋਇਆ ਹੈਗਾ ਤੇ ਇਸ ਪਿੰਡ ਦੇ ਮਗਰਲੇ ਪਾਸੇ ਕੈਲਾਸ਼ ਪਰਬਤਾਂ ਦੀ ਜੋ ਪਰਬਤ ਲੜੀ ਹੈਗੀ ਹੈ ਉਹ ਹੈ ਜਿਸ ਨੂੰ ਇੱਥੋਂ ਦੇ ਲੋਕ ਬੜੇ ਪਵਿੱਤਰ ਮੰਨਦੇ ਨੇ ਇਥਾਂ ਘਾਟੀ ਦੇ ਵਿੱਚ ਬਸਪਾ ਨਦੀ ਵਹਿੰਦੀ ਹੈ ਇਸ ਕਰਕੇ ਇਸ ਨੂੰ ਬਸਪਾ ਘਾਟੀ ਦੇ ਨਾਂ ਨਾਲ ਵੀ ਜਾਣਿਆ ਜਾਂਦਾ ਹੈ ਪਹਿਲਾਂ ਇੱਥੇ 1989 ਤੱਕ ਇੱਥੇ ਜੋ ਵਿਦੇਸ਼ੀ ਸਲਾਮਨੇ ਸੀ ਉਹਨਾਂ ਦੇ ਆਉਣ ਦੀ ਪਾਬੰਦੀ ਸੀ ਤੇ ਉਹਨਾਂ ਨੂੰ ਭਾਰਤ ਸਰਕਾਰ ਤੋਂ ਇੱਥੇ ਆਉਣ ਦੀ ਇਜਾਜ਼ਤ ਲੈਣੀ ਪੈਂਦੀ ਸੀ ਕਿਉਂਕਿ ਇਹ ਘਾਟੀ ਚੀਨ ਤੇ ਤਿੱਬਤ ਦੇ ਬਾਰਡਰ ਦੇ ਬਿਲਕੁਲ ਨੇੜੇ ਹੈ ਇਸ ਕਰਕੇ ਪਹਿਲਾਂ ਸੁਰੱਖਿਆ ਦੇ ਮੁੱਦੇ ਨਜ਼ਰ ਇਸ ਤਰ੍ਹਾਂ ਦੀ ਆਗਿਆ ਨਹੀਂ ਸੀ ਦਿੱਤੀ ਜਾਂਦੀ ਪਰ ਹੁਣ ਅ ਇੱਥੇ ਸਾਰਿਆਂ ਨੂੰ ਆ ਗਿਆ ਹੈਗੀ ਅਤੇ ਸਾਨੂੰ ਵੀ ਕਾਫੀ ਜਿਹੜੇ ਵਿਦੇਸ਼ੀ ਸੈਲਾਨੀ ਐ ਉਹ ਆਪਣੇ ਇਸ ਟੂਰ ਦੇ ਦੌਰਾਨ ਮਿਲੇ ਇੱਥੋਂ ਦਾ ਜਿਹੜਾ ਬਾਜ਼ਾਰ ਹੈਗਾ ਉਹ ਪੂਰੀ ਸਾਗਲਾ ਵੈਲੀ ਦੇ ਵਿੱਚ ਜਿਹੜੀ ਕਿ ਕ੍ਰਸ਼ਮ ਤੋਂ ਸ਼ੁਰੂ ਹੁੰਦੀ ਹੈ ਤੇ ਛਤਕੁਲ ਤੱਕ ਜਾਂਦੀ ਹੈ ਉਥੋਂ ਦਾ ਸਭ ਤੋਂ ਵੱਡਾ ਬਾਜ਼ਾਰ ਸਾਗਲਾ ਦੇ ਵਿੱਚ ਹੀ ਹੈ ਰਖਸ਼ਮ ਤੋਂ ਚੱਲ ਕੇ ਕੂਪਾ ਤੇ ਫਿਰ ਸੰਗਲਾ ਆਉਂਦਾ ਤੇ ਸੰਗਲਾ ਤੋਂ ਅੱਗੇ ਜਿਹੜਾ ਬਟਸੇਰੀ ਔਰ ਰਖਸ਼ਮ ਤੇ ਫਿਰ ਛਿਤਕੁਲ ਆਉਂਦਾ ਉਹ ਛੋਟੇ ਪਿੰਡ ਨੇ ਤੇ ਉੱਥੇ ਬਾਜ਼ਾਰ ਵੀ ਬਹੁਤ ਘੱਟ ਹੈਗਾ ਹਾਲਾਂਕਿ ਅ ਛਿਤਕੁਲ ਦੇ ਵਿੱਚ ਹੁਣ ਟੂਰਿਜ਼ਮ ਵੱਧ ਗਿਆ ਹੈ ਪਰ ਫੇਰ ਵੀ ਉੱਥੇ ਬਾਜ਼ਾਰ ਬਹੁਤ ਛੋਟਾ ਹੈਗਾ ਕੁਝ ਦੁਕਾਨਾਂ ਹੀ ਨੇ ਬਾਜ਼ਾਰ ਦੇ ਨਾਂ ਤੇ ਉਹਦੇ ਨਾਲੋਂ ਸਾੰਗਲਾ ਦਾ ਬਾਜ਼ਾਰ ਕਾਫੀ ਵੱਡਾ ਹੈਗਾ ਇੱਥੇ ਡੇਲੀ ਨੀਡਜ਼ ਦੀਆਂ ਸਾਰੀਆਂ ਵਸਤਾਂ ਮਿਲ ਜਾਂਦੀਆਂ ਨੇ